Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜੋ ਕਿ ਅਵਤਾਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਵਿੱਤਰ ਗੋਦ ਅੰਦਰ ਜੁੜ ਬੈਠੇ ਹਾਂ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ, ਜਿਹਦਾ ਦਾ ਪ੍ਰੀਨਿਰਮਾਣ ਦਿਵਸ ਪੂਰੇ ਵਰਲਡ ਦੇ ਵਿੱਚ ਹੀ ਮਨਾਇਆ ਜਾ ਰਿਹਾ, ਕਿਉਂਕਿ ਉਹ ਇੱਕ ਮਹਾਨਾਇਕ ਦੁਨੀਆ ਦੇ ਉੱਤੇ ਆਏ, ਜਿਨ੍ਹਾਂ ਨੇ ਉਸ ਵੇਲੇ ਉਹਨਾਂ ਨੇ ਇਹ ਜਿਹੜਾ ਜਾਤ ਪਾਤ ਦਾ ਬਹੁਤ ਉਹਨਾਂ ਨੇ ਸੰਘਰਸ਼ ਕੀਤਾ ਔਰ ਇੱਥੇ ਤੱਕ ਕਿ ਅੱਜ ਅਸੀਂ ਬੱਚਿਆਂ ਨੂੰ ਸੋਹਣੇ ਸੋਹਣੇ ਕੱਪੜੇ ਪਾ ਕੇ, ਵਰਦੀਆਂ ਪਾ ਕੇ ਸਕੂਲ ਭੇਜਦੇ ਹਾਂ, ਪਰ ਉਸ ਵੇਲੇ ਇਨਸਾਨ ਨੂੰ ਇਨਸਾਨ ਤੋਂ ਵੀ ਜ਼ਿਆਦਾ ਕੁੱਤੇ ਨਾਲੋਂ ਵੀ ਬਿਹਤਰ ਸਮਝਿਆ ਜਾਂਦਾ ਸੀ। ਔਰ ਡਾਕਟਰ ਬਾਬਾ ਸਾਹਿਬ ਜੀ ਨੇ ਉਹਨਾਂ ਨੂੰ ਇੱਕ ਦੂਜੇ ਦੇ ਵਿੱਚ ਬੈਠਣੇ ਤਾਂ ਬਾਹਰ ਦਰਵਾਜ਼ੇ ਦੇ ਵਿੱਚ ਬਿਠਾ ਦਿੱਤਾ, ਇੰਨਾ ਜਾਤ ਪਾਤ ਦਾ ਵਿਤਕਰਾ ਸੀਗਾ। ਔਰ ਉਹਨਾਂ ਨੇ ਇਹ ਬੀੜਾ ਚੁੱਕਿਆ ਸੀ ਕਿ ਮੈਂ ਇੱਕ ਸਮਾਜ ਨੂੰ ਇੱਕ ਮਾਲਾ ਦੇ ਵਿੱਚ ਪਰੋਊਂਗਾ। ਔਰ ਉਹਨਾਂ ਨੇ ਬਾਹਰ ਬੈਠ ਕੇ ਐਡੀ ਵੱਡੀ ਵਿੱਦਿਆ ਹਾਸਲ ਕੀਤੀ, ਜਿਹੜੀ ਕਿ ਅੱਜ ਦੁਨੀਆ ਦੇ ਵਿੱਚ ਕਿਸੇ ਨੇ ਉਨੀ ਵਿੱਦਿਆ ਵਿੱਦਿਆ ਹਾਸਲ ਨਹੀਂ ਕੀਤੀ। ਜੇ ਕੀਤੀ ਆ ਤਾਂ ਜੋ ਉਹਨਾਂ ਨੇ ਸਾਨੂੰ ਇੱਕ ਭਾਰਤੀ ਸੰਵਿਧਾਨ ਬਖਸ਼ਿਆ, ਜਿਹਦਾ ਅੱਜ ਕਾਇਦਾ ਕਾਨੂੰਨ ਕਾਇਦਾ ਕਾਨੂੰਨ ਸਾਰੇ ਦੇਸ਼ ਦੇ ਵਿੱਚ ਚੱਲਦਾ, ਜਿਸ ਦੇ ਵਿੱਚ ਔਰ ਵਿਦੇਸ਼ਾਂ ਦੇ ਵਿੱਚ ਵੀ ਉਹਨਾਂ ਦਾ ਕਾਇਦਾ ਕਾਨੂੰਨ ਚੱਲਦਾ। ਔਰ ਵਿਦੇਸ਼ੀ ਲੋਕ ਜਿੱਥੇ ਅਮਰੀਕਾ ਦੇ ਵਿੱਚ, ਅਮਰੀਕਾ ਦੀ ਯੂਨੀਵਰਸਿਟੀ ਕੋਲੰਬੀਆ ਦੇ ਵਿੱਚ ਪੜ੍ਹ ਕੇ ਆਏ ਆ, ਉਸ ਯੂਨੀਵਰਸਿਟੀ ਦੇ ਵਿੱਚ ਉਹਨਾਂ ਨੇ ਅਧਿਐਨ ਕੀਤਾ ਕਿ ਦੇਖੀਏ ਕਿ ਇਸ ਬੱ ਇਸ ਯੂਨੀਵਰਸਿਟੀ ਦੇ ਵਿੱਚੋਂ ਕਿਹੜੇ ਕਿਹੜੇ ਬੱਚੇ ਪ- ਕਿੰਨਾ ਕਿੰਨਾ ਪੜ੍ਹ ਕੇ ਗਏ ਆ ਔਰ ਉਹਨਾਂ ਨੇ ਕੀ ਕੀ ਕੀਤਾ। ਜਿਨ੍ਹਾਂ ਦੇ ਵਿੱਚੋਂ ਉਹਨਾਂ ਨੇ ਉਹਨਾਂ ਨੇ ਔਸਤ ਕੱਢੀ, ਕੱਢ ਕੇ ਤਿੰਨ ਮਤਲਬ ਵਿਅਕਤੀ ਵੱਖ-ਵੱਖ ਦੇਸ਼ਾਂ ਦੇ, ਜਿਨ੍ਹਾਂ ਦੇ ਵਿੱਚੋਂ ਡਾਕਟਰ ਬਾਬਾ ਸਾਹਿਬ ਪਹਿਲੇ ਨੰਬਰ ਦੇ ਉੱਤੇ ਆਏ ਆ, ਜਿਨ੍ਹਾਂ ਨੇ ਭਾਰਤੀ ਸੰਵਿਧਾਨ ਲਿਖਿਆ। ਉਹਨਾਂ ਨੇ ਭਾਰਤੀ ਸੰਵਿਧਾਨ ਪੜ੍ਹ ਕੇ ਬੜੇ ਖੁਸ਼ ਹੋਏ ਔਰ ਉਹਨਾਂ ਨੇ ਕਿਹਾ ਕਿ ਜੇ ਇੱਦਾਂ ਦਾ ਕੋਈ ਮਹਾਨਾਇਕ, ਇੱਦਾਂ ਦਾ ਕੋਈ ਵਿਅਕਤੀ ਸਾਡੇ ਦੇਸ਼ ਦੇ ਵਿੱਚ ਪੈਦਾ ਹੁੰਦਾ ਤਾਂ ਅਸੀਂ ਕਹਿੰਦੇ ਉਹਨੂੰ ਜਿੱਦਾਂ ਆਪਾਂ ਗੁਰੂ ਘਰ ਦੇ ਵਿੱਚ ਨਾ ਪੂਜਦੇ ਹਾਂ, ਕਹਿੰਦੇ ਅਸੀਂ ਗੁਰੂ ਆਪਣੇ ਗਿਰਜੇ ਘਰਾਂ ਦੇ ਵਿੱਚ ਰੱਖ ਕੇ ਉਹਨਾਂ ਦੇ ਫੋਟੋਆਂ ਰੱਖ ਕੇ ਪੂਜਣਾ ਸੀ। ਔਰ ਇੱਥੇ ਤੱਕ ਕਿ ਉਹਨਾਂ ਨੇ ਡਾਕਟਰ ਬਾਬਾ ਸਾਹਿਬ ਦਾ ਆਦਮ ਕੱਦ ਯੂਨੀਵਰਸਿਟੀ ਦੇ ਗੇਟ ਦੇ ਮੂਹਰੇ ਉਹਨਾਂ ਨੇ ਲਾਇਆ ਔਰ ਉੱਥੇ ਬੜੇ ਫਖਰ ਦੇ ਨਾਲ ਲਿਖਿਆ ਕਿ ਸਾਨੂੰ ਇਹ ਇਹੋ ਜਿਹਾ ਹੋਣਹਾਰ ਬੱਚੇ ਤੇ ਇਹੋ ਜਿਹੇ ਵਿਅਕਤੀ ਉੱਤੇ ਮਾਣ ਹੈ, ਜਿਨ੍ਹਾਂ ਨੇ ਸਾਡੀ ਸਾਡੀ ਯੂਨੀਵਰਸਿਟੀ ਦੇ ਵਿੱਚ ਪੜ੍ਹ ਕੇ ਆਪਣੇ ਭਾਰਤ ਦਾ, ਆਪਣੇ ਜਾ ਕੇ ਦੇਸ਼ ਦਾ ਸੰਵਿਧਾਨ ਲਿਖਿਆ। ਔਰ ਜੇ ਉਹਨਾਂ ਦਾ ਸੰਵਿਧਾਨ ਲਿਖਿਆ ਔਰ ਇੰਨੀ ਇੰਨੀਆਂ ਡਿਗਰੀਆਂ ਦੇ ਹੋਣ ਦੇ ਬਾਵਜੂਦ ਵੀ ਇੱਕ ਉਹਨਾਂ ਨੂੰ ਭਾਰਤ ਦਾ ਜਿਹੜਾ ਆ ਅਵਾਰਡ ਦਿੱਤਾ ਉਹਨਾਂ ਨੇ ਉਹਨਾਂ ਨੇ ਇੱਕ ਭਾਰਤ ਦਾ ਅਵਾਰਡ ਦਿੱਤਾ, ਜਿਹੜਾ ਕਿ ਉਹਨਾਂ ਦੇ ਉਹਨਾਂ ਦੀ ਵਿੱਦਿਆ ਦੇ ਔਰ ਉਹਨਾਂ ਦੇ ਦਿਮਾਗ ਦੇ ਔਰ ਉਹਨਾਂ ਦੀਆਂ ਸਟੱਡੀਆਂ ਦੇ ਲਈ ਉਹ ਜਿਹੜਾ ਕੁਛ ਬਹੁਤ ਛੋਟਾ ਆ। ਉਹ ਜਿਹੜਾ ਉਹਨਾਂ ਨੂੰ ਬਖਸ਼ਿਆ, ਉਹ ਬਹੁਤ ਛੋਟਾ ਆ। ਔਰ ਜੇ ਉਹਨਾਂ ਨੂੰ ਵਰਲਡ ਦਾ ਵੀ ਮੰਨ ਲਓ ਨਾ ਬਖਸ਼ ਦਿੰਦੇ, ਉਹ ਵੀ ਛੋਟਾ ਸੀਗਾ। ਐਡੀ ਐਡਾ ਵੱਡਾ ਉਹਨਾਂ ਨੇ ਸਾਡੇ ਸਮਾਜ ਦੇ ਲਈ ਕੀਤਾ। ਔਰ ਉਹਨਾਂ ਦੇ ਸੰਵਿਧਾਨ ਜਿਹੜਾ ਆ, ਅੱਜ ਵੀ ਕਾਇਦਾ ਕਾਨੂੰਨ ਜੋ ਵੀ ਹੈ ਸਜ਼ਾ ਦਿੱਤੇ। ਅੱਜ ਬੱਚਿਆਂ ਨੂੰ ਅਸੀਂ ਪੜ੍ਹਦੇ ਹਾਂ, ਬੱਚਿਆਂ ਦੇ ਬਰਾਬਰ ਦੇ ਵਿੱਚ ਬੈਠ ਕੇ ਇੱਕ ਦੂਜੇ ਜਾਤ ਕਸਟਮ ਜਿਹੜਾ ਆ, ਜਾਤ ਇਜ਼ਮ, ਉਹ ਖਤਮ ਹੁੰਦਾ ਜਾ ਰਿਹਾ। ਇਹ ਡਾਕਟਰ ਬਾਬਾ ਸਾਹਿਬ ਜੀ ਦੀ ਔਰ ਗੁਰੂ ਰਵਿਦਾਸ ਜੀ ਦੀ ਔਰ ਗੁਰੂ ਨਾਨਕ ਦੇਵ ਜੀ ਦੀ ਬਦੌਲਤ ਹੋਇਆ। ਗੁਰੂ ਰਵਿਦਾਸ ਜੀ ਮਹਾਰਾਜ, ਉਹਨਾਂ ਨੇ ਬਾਣੀ ਦੇ ਵਿੱਚ ਵੀ ਫਰਮਾਨ ਕੀਤਾ, ਮਾਧੋ ਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਉਹਨਾਂ ਨੇ ਕਿਹਾ ਕਿ ਜਿਹੜੀ ਪੜ੍ਹਾਈ ਆ ਇੱਕ, ਜੇ ਤੁਸੀਂ ਪੜ੍ਹਾਈ ਤੋਂ ਦੂਰ ਹੋਗਾ, ਤੁਹਾਨੂੰ ਗਿਆਨ ਕਿੱਦਾਂ ਹੋਊਗਾ? ਜੇ ਅਸੀਂ ਗਿਆਨਵਾਨ ਨਾ ਬਣਾਂਗੇ, ਦੂਸਰੇ ਨੂੰ ਗਿਆਨ ਕਿੱਦਾਂ ਵੰਡਾਂਗੇ? ਔਰ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਫੈਲੇ ਵਿਦਿਆ ਚਾਨਣ ਹੋਏ। ਜਦੋਂ ਵਿਦਿਆ ਦਾ ਫੈਲਾਅ ਹੋਣਾ, ਚਾਨਣ ਜਿਹੜਾ ਆ, ਆਪੇ ਹਨੇਰਾ ਦੂਰ ਜਾਣਾ ਆ। ਪਰ ਜਿਹੜੀ ਗੁਰੂ ਗੁਰੂ ਰਵਿਦਾਸ ਜੀ ਦੀ, ਗੁਰੂ ਨਾਨਕ ਦੇਵ ਜੀ ਦੀ, ਸਤਿਗੁਰੂ ਕਬੀਰ ਜੀ ਦੀ, ਉਹਨਾਂ ਦੀ ਸੋਚ ਜਿਹੜੀ ਆ, ਡਾਕਟਰ ਬਾਬਾ ਸਾਹਿਬ ਜੀ ਨੇ ਉਹੀ ਸੋਚ ਅਪਣਾਈ ਆ, ਕੋਈ ਬਾਹਰ ਨਹੀਂ। ਜੇ ਗੁਰੂ ਰਵਿਦਾਸ ਜੀ ਨੇ ਬਾਣੀ ਦੇ ਵਿੱਚ ਪੜ੍ਹਾਈ ਦੀ ਗੱਲ ਕੀਤੀ ਆ, ਇਕੱਠ ਦੀ ਕੀਤੀ, ਸਤ ਸੰਗਤ ਮੈਂ ਰਹੀਏ ਮਾਧੋ ਜੈਸੇ ਮਧਵ ਫਕੀਰਾ। ਡਾਕਟਰ ਬਾਬਾ ਸਾਹਿਬ ਨੇ ਕਿਹਾ ਕਿ ਪੜ੍ਹੋ, ਜੁੜੋ, ਉਹਨੇ ਵੀ ਜੁੜਨਾ ਦੱਸਿਆ। ਸੰਘਰਸ਼ ਕਰੋ, ਉਹਨੇ ਸੰਘਰਸ਼ ਵੀ ਕੀਤਾ। ਉਹਨੇ ਕਿਹਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭ ਕੋ ਅੰਨ। ਉਹਨਾਂ ਦੀ ਜਿਹੜੀ ਫਿਲਾਸਫੀ ਆ ਗੁਰੂ ਰਵਿਦਾਸ ਜੀ ਦੀ, ਕੋਈ ਡਾਕਟਰ ਬਾਬਾ ਸਾਹਿਬ ਦੀ ਵੱਖਰੀ ਨਹੀਂ, ਉਹੀ ਫਿਲਾਸਫੀ ਜਿਹੜੀ ਉਹ ਡਾਕਟਰ ਬਾਬਾ ਸਾਹਿਬ ਲੈ ਕੇ ਆਏ ਆ। ਔਰ ਭਾਰਤੀ ਸੰਵਿਧਾਨ ਦੇ ਲਈ ਉਹਨਾਂ ਨੇ ਪੂਰੀ ਜ਼ਿੰਦਗੀ, ਉਹਨਾਂ ਨੇ ਸਮਾਜ ਦਾ ਬੀੜਾ ਬੀੜਾ ਚੱਕਣ ਦੇ ਲਈ ਉਹਨਾਂ ਨੇ ਆਪਣਾ ਪਰਿਵਾਰ ਦਾ ਸਰਬੰਸ ਵੀ ਉਹਨਾਂ ਦਾ ਚਲਾ ਗਿਆ, ਉਹਨਾਂ ਨੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ। ਜਿੱਦਾਂ ਦਸਵੇਂ ਪਾਤਸ਼ਾਹ ਦੇ ਚਾਰੇ ਬੱਚੇ ਗਏ, ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਕਹਿੰਦੇ ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਉਹ ਕਹਿੰਦੇ ਜਿਹੜੇ ਬਾਕੀਆਂ ਤੇ ਵੀ ਉੱਤੇ ਆਸਾਂ ਰੱਖ ਕੇ ਗਏ ਹੈਗੇ, ਡਾਕਟਰ ਬਾਬਾ ਸਾਹਿਬ ਵੀ ਉਹਨਾਂ ਬਾਕੀਆਂ ਦੇ ਉੱਤੇ ਆਸਾਂ ਰੱਖ ਕੇ ਗਏ ਹੈਗੇ। ਕੀ ਅਸੀਂ ਉਹਨਾਂ ਦੇ ਬੱਚੇ ਕਹਾਉਣ ਦੇ ਕਾਬਲ ਆ? ਕੀ ਅਸੀਂ ਉਹਨਾਂ ਦੇ ਸੋਚ ਦੇ ਉੱਤੇ ਪਹਿਰਾ ਦਿੰਦੇ ਹਾਂ? ਅਸੀਂ ਕਹਿੰਦੇ ਹਾਂ ਡਾਕਟਰ ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ, ਠੋਕੇ ਠੋਕਦੇ ਠੋਕ ਕੇ ਪਹਿਰਾ ਦਿੰਦੇ ਹਾਂ? ਅਸੀਂ ਨਸ਼ੇ ਛੱਡਦੇ ਹਾਂ? ਗੁਰੂ ਰਵਿਦਾਸ ਜੀ ਨੇ ਕਿਹਾ, ਸੁਰਸਰੀ ਸਲਰ ਕਿਰਤ ਬੋਨੀ ਸੰਤ ਜਨ ਕਰਤ ਨਹੀਂ ਪਾਨੰਗ। ਸਾਨੂੰ ਨਸ਼ਿਆਂ ਤੋਂ ਵਰਜਿਆ ਆ, ਸਾਨੂੰ ਵਿਦਿਆ ਲਈ ਉਹਨਾਂ ਨੇ ਪ੍ਰੇਰਿਤ ਕੀਤਾ ਆ। ਕੀ ਅਸੀਂ ਪੜ੍ਹਦੇ ਹਾਂ? ਕੀ ਨਸ਼ਿਆਂ ਨਸ਼ੇ ਅਸੀਂ ਮੁਕਤ ਕਰ ਲਏ? ਕੀ ਅਸੀਂ ਸਮਾਜ ਦੇ ਨਾਲ ਇਕੱਠ ਰੱਖਦੇ ਹਾਂ? ਅਸੀਂ ਗੁਰਦੁਆਰੇ ਦੀਆਂ ਪ੍ਰਧਾਨਗੀਆਂ ਤੋਂ ਲੜ ਕੇ ਘਰਾਂ ਦੇ ਵਿੱਚ ਬਹਿ ਜਾਂਦੇ ਹਾਂ। ਗੁਰੂ ਸਾਹਿਬ ਜੀ ਦੀ ਜਿਹੜੀ ਫਿਲਾਸਫੀ ਆ, ਉਹਨਾਂ ਦੀ ਸੋਚ ਆ, ਉਹ ਬਹੁਤ ਵੱਡੇ ਪੱਧਰ ਦੇ ਉੱਤੇ ਆ। ਅਸੀਂ ਤਾਂ ਮਤਲਬ ਉਹਨਾਂ ਦੇ ਜਨਮ ਦਾ ਪ੍ਰਕਾਸ਼ ਪੁਰਬ ਮਨਾਉਂਦੇ ਆ, ਡਾਕਟਰ ਬਾਬਾ ਸਾਹਿਬ ਦਾ ਪ੍ਰੀਨਿਰਮਾਣ ਦਿਵਸ ਉਹਨਾਂ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰ ਦਿੰਦੇ ਆ।
ਉਹਨਾਂ ਦੇ ਗਲਾਂ ਦੇ ਵਿੱਚ ਹਾਰ ਤੱਕ ਸੀਮਿਤ ਆ। ਡਾਕਟਰ ਗੁਰੂ ਰਵਿਦਾਸ ਜੀ ਦਾ ਜਨਮ ਦਿਨ ਮਨਾਉਂਦੇ ਆ, ਡੀਜੇ ਲਾ ਕੇ ਭੰਗੜੇ ਪਾਏ, ਮਤਲਬ ਅਸੀਂ ਉੱਥੇ ਤੱਕ ਸੀਮਿਤ ਆ। ਅਸੀਂ ਉਹਨਾਂ ਦੀ ਬਾਣੀ ਤੇ ਤਾਂ ਪੜ੍ਹੇ ਨਹੀਂ, ਉਹਨਾਂ ਦੀ ਬਾਣੀ ਤੇ ਵਿਚਾਰ ਹੀ ਨਹੀਂ ਕੀਤੀ। ਕਲਾਕਾਰ ਅਸੀਂ ਸੱਦ ਲੈਂਦੇ ਹਾਂ, ਉਹ ਗਾ ਕੇ ਮਨੋਰੰਜਨ ਕਰਕੇ ਉਹ ਚਲੇ ਜਾਂਦੇ ਆ, ਅਸੀਂ ਨੱਚ ਟੱਪ ਕੇ ਘਰਾਂ ਨੂੰ ਚਲੇ ਜਾਂਦੇ ਆ। ਇੰਨਾ ਪੈਸਾ ਅਸੀਂ ਬਰਬਾਦ ਕਰਦੇ ਆ। ਜਿਹੜੇ ਜਦ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਆ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦਾ ਕੀ ਹਾਲ ਆ। ਇੱਥੇ ਅਸੀਂ ਉਹ ਭੇਜ ਦਿੰਦੇ ਆ ਵੀ ਚਲੋ ਵੀ ਸਾਡੇ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਆ, ਅਸੀਂ ਉਹ ਜਿਹੜਾ ਪੈਸਾ ਆ ਇੱਦਾਂ ਦੇ ਆਹ ਜਿਹੜੇ ਅੱਜ ਆਹ ਜਿਹੜੇ ਧਰਮ ਦੇ ਕਾਰਜ ਕਰਦੇ ਆ। ਸਾਡੇ ਮੇਰਾ ਖਿਆਲ ਇੱਥੇ ਦੇ ਕਸ਼ਮੀਰ ਲਾਲ ਭੁੱਟਾ ਜੀ ਆ, ਕਸ਼ਮੀਰੀ ਲਾਲ ਭੁੱਟਾ ਜੀ, ਮੈਂ ਉਹਨਾਂ ਦੇ ਕੋਲ ਜਾ ਕੇ ਆਇਆ ਜਰਮਨ ਦੋ ਪਿਛਲੇ ਡੇਢ ਕੁ ਮਹੀਨਾ ਹੋ ਗਿਆ। ਉਹਨਾਂ ਦੇ ਮੁੰਡੇ ਬਹੁਤ ਸੋ ਬੜੀ ਸੋਚ ਦੇ ਮਾਲਕ ਆ। ਉਹਨਾਂ ਨੇ ਕਿਹਾ ਕਿ ਜਦੋਂ ਵੀ ਕਿਤੇ ਐਜੀਟੇਸ਼ਨ ਜਾਨ ਹੁੰਦਾ ਆ, ਤੁਸੀਂ ਸਮਾਜ ਦੇ ਵਿੱਚ ਜਾਂਦੇ ਆ, ਤੁਹਾਨੂੰ ਤੁਹਾਡੇ ਕੋਲ ਕਨਵੇਸ ਨਹੀਂ ਹੁੰਦੀ, ਲੋਕ ਜਿਹੜੇ ਨਾਲ ਨਹੀਂ ਤੁਰਦੇ, ਕਹਿੰਦੇ ਵੀ ਦੋ ਬੱਸਾਂ ਕਹਿੰਦਾ ਮੈਂ ਲੈ ਆਉਣਾ। ਮੈਂ ਕਿਹਾ ਬੱਸਾਂ ਲੈ ਕੇ ਕੀ ਕਰਨਾ, ਸਾਡਾ ਸਾਲ ਛੇ ਮਹੀਨੇ ਕਿਤੇ ਮੰਨ ਲਓ ਹੁੰਦਾ ਕਿਤੇ ਮੰਨ ਲਓ ਹੁੰਦਾ ਰੋਡ ਦੇ ਉੱਤੇ ਜਾਣਾ, ਕਿਤੇ ਸੰਗਤ ਲੈ ਕੇ ਜਾਣਾ, ਵੀ ਅਸੀਂ ਬੱਸਾਂ ਕੀ ਕਰਾਂਗੇ। ਉਹਨੇ ਕਿਹਾ ਕਿ ਵੀ ਜਦੋਂ ਵੀ ਜਾਣਾ, ਮਹੀਨੇ ਬਾਅਦ ਚੱਲ ਜਾਓ, ਵੀਹ ਦਿਨ ਬਾਅਦ ਚੱਲ ਜਾਓ, ਮੈਂ ਦੋ ਬੱਸਾਂ ਕਹਿੰਦਾ ਮੈਂ ਫ੍ਰੀ ਭੇਜਿਆ ਕਰੂੰਗਾ। ਇਹੋ ਜਿਹੀ ਉਹਨਾਂ ਦੀ ਸੋਚ ਹੈ, ਚਾਹੇ ਉਹ ਵਿਦੇਸ਼ ਦੇ ਵਿੱਚ ਪੱਕੇ ਵੀ ਆ, ਫਿਰ ਵੀ ਉਹ ਉਹਨਾਂ ਦੀ ਸੋਚ ਇਹ ਆ ਕਿ ਆ ਜਿਹੜਾ ਪੈਸਾ ਆ ਇਹ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਲਾਈਏ, ਬੱਚੇ ਇਸ ਪਾਸੇ ਨੂੰ ਤੁਰਨ, ਬੱਚੇ ਇਸ ਪਾਸੇ ਨੂੰ ਤੁਰਨ। ਇਹ ਤਾਂ ਹੀ ਉਹਨਾਂ ਦਾ ਵੱਲ ਭੇਜਿਆ ਪੈਸਾ ਦਸਾਂ ਨੌ ਦੀ ਕਿਰਤਾਂ ਦੇ ਵਿੱਚੋਂ ਤਾਂ ਹੀ ਸਫਲ ਹੋਵੇਗਾ ਜੇ ਅਸੀਂ ਉਹਨਾਂ ਨੂੰ ਪੜ੍ਹ ਕੇ ਦਿਖਾ ਲਈਏ, ਬੱਚਿਆਂ ਨੂੰ ਪੜ੍ਹਾ ਕੇ ਦਿਖਾ ਲਈਏ, ਚੰਗਾ ਸਮਾਜ ਬਣਾ ਕੇ ਦਿਖਾ ਲਈਏ, ਨਸ਼ਿਆਂ ਤੋਂ ਮੁਕਤ ਬਣਾ ਕੇ ਦਿਖਾ ਲਈਏ। ਅਸੀਂ ਜਿਹੜੀ ਗੁਰੂ ਸਾਹਿਬ ਗੁਰੂ ਸਾਹਿਬ ਜੀ ਦੀ ਸੋਚ ਆ ਤਾਂ ਬਹੁਤ ਦੂਰ ਆ। ਗੁਰੂ ਦਾਸ ਜੀ ਦੀ ਸ਼ਬਦ ਇੱਕ ਇੱਕ ਬਾਣੀ ਦਾ ਪੜ੍ਹ ਲਓ, ਇੱਥੇ ਸਾਡੇ ਕੋਲ ਆ ਜਾਂਦੇ ਆ ਜੀ ਗੁਰੂ ਦਾਸ ਜੋੜੇ ਗੰਢ ਦੇ, ਉਹ ਕਿਰਤ ਕਰ ਦੇਗੇ, ਉਹ ਕਿਰਤ ਤਾਂ ਉਹਨੇ ਕੀਤੀ ਨਹੀਂ, ਉਹਨਾਂ ਨੇ ਜੋੜੇ ਗੰਢੇ ਨਹੀਂ, ਉਹਨਾਂ ਦੀ ਬਾਣੀ ਅਸੀਂ ਪੜ੍ਹੀ ਨਹੀਂ। ਉਹ ਤਾਂ ਕਹਿੰਦੇ ਚਮਟਾ ਗਾਠ ਨਾ ਜਨਹੀ ਲੋਕ ਉਠਾਵੇ ਪਨੇਹੀ, ਹਾਰ ਨਹੀਂ ਜੇ ਤੋਪੋ ਨਾ ਹੀ ਰਾਂਬੀ ਠਾਉ ਰੂਪ। ਨਾ ਮੈਨੂੰ ਆਰਾਂ ਚਲਾਉਣੀਆਂ, ਨਾ ਮੈਨੂੰ ਰੰਬੀਆਂ ਚਲਾਉਣੀਆਂ ਆਉਂਦੀਆਂ। ਕਹਿੰਦੇ ਉਹ ਤਾਂ ਮੈਂ ਤਾਂ ਲੋਕਾਂ ਦੀਆਂ ਟੁੱਟੀਆਂ ਹੋਈਆਂ ਤਕਦੀਰ, ਲੋਕ ਗੰਠ ਗੰਠ ਖਰਾ ਬਗੂਚਾ ਹੋ ਬਿਨ ਗਾਂਠੇ ਜਾਏ ਪਹੂਚਾ। ਬਿਨਾਂ ਗੱਠੇ ਤੋਂ ਕਹਿੰਦੇ ਮੈਂ ਤਾਂ ਉਸ ਪ੍ਰਮਾਤਮਾ ਦੇ ਨਾਲ ਇੱਦਾਂ ਦਾ ਨਾਮ ਦਾ ਟਾਂਕਾ ਲਾਉਣਾ, ਉਹ ਨਾਮ ਦੇ ਨਾਲ ਜੋੜਦੇ ਆ। ਅਸੀਂ ਉਹਨਾਂ ਨੂੰ ਜੋੜਿਆਂ ਦੇ ਨਾਲ ਕਹੀ ਜਾਂਦਾ। ਕਈ ਸਾਡੇ ਇੱਕ ਕਮਲੇ ਲੋਕ ਆ, ਉਹ ਕਹਿੰਦੇ ਜੀ ਉਹਦਾ ਪਸ਼ੂ ਮਰੇ ਹੋਏ ਪਸ਼ੂ ਚੱਕ ਦੇਗੇ। ਉਹ ਤਾਂ ਕਹਿੰਦੇ ਮੇਰੀ ਜਾਤ ਘੁੱਟ ਵੱਢ ਲਾ ਢੋ ਢਵੰਤਾ ਨਿਤੈ ਬਨਾਰਸ ਆਸ ਪਾਸਾ। ਕਹਿੰਦੇ ਮੈਂ ਉਸ ਜਾਤ ਵਿੱਚ ਪੈਦਾ ਹੋਇਆ ਜਿਹੜੇ ਮਰੇ ਹੋਏ ਪਸ਼ੂ ਚੁੱਕਦੇ ਵੀ ਆ ਔਰ ਉਹਨਾਂ ਦਾ ਚਮੜਾ ਵੀ ਲਾਹੁੰਦੇ ਆ। ਨਿਤੈ ਬਨਾਰਸ ਆਸ ਪਾਸਾ, ਬਨਾਰਸ ਦੇ ਬਾਹਰ ਹਰ ਰੋਜ਼ ਇਹ ਕੰਮ ਚੱਲਦਾ। ਅਬ ਵਿਪਰ ਪ੍ਰਧਾਨ ਤਹਿ ਕਰੇ ਡੰਡੌਤ, ਪੰਡਤਾਂ ਦੇ ਮੁਖੀ ਪ੍ਰਧਾਨ ਵੀ ਕਹਿੰਦੇ ਲੰਮੇ ਪੈ ਪੈ ਕੇ ਡੰਡੌਤਾਂ ਕਰਦੇ ਆ। ਤੇਰੇ ਨਾਮ ਸਰਨਾਏ ਰਵਿਦਾਸ ਦਾ ਸਹੇ ਪ੍ਰਮਾਤਮਾ, ਤੇਰੇ ਨਾਮ ਦੇ ਵਿੱਚ ਐਡੀ ਵੱਡੀ ਸ਼ਕਤੀ ਆ।
ਉਹ ਸਾਨੂੰ ਨਾਮ ਦੇ ਨਾਲ ਜੋੜਿਆ। ਸਾਧੂ ਕੀ ਜੋ ਲਹੇ ਓਟ ਤੇਰੇ ਮਿਟੈ ਪਾਪ ਸਭ ਕੋਟ ਕੋਟ। ਉਹ ਤਾਂ ਕਹਿੰਦੇ ਮਤਲਬ ਸਾਧੂਆਂ ਦੀ ਸਤਿਕਾਰ ਅਦਬ ਕਰਦੇ ਆ, ਉਹ ਤਾਂ ਸਾਧੂਆਂ ਨੂੰ ਨਾਮ ਦੇ ਨਾਲ ਜੋੜਦੇ ਆ ਵੀ ਸਾਰੇ ਵੀ ਨਾਮ ਜਪੋ। ਐਸੀ ਲਾਲ ਤੁਧ ਬਿਨ ਕੌਣ ਕਰੇ ਗਰੀਬ ਨਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੇ। ਉਹਨਾਂ ਦੇ ਤਾਂ ਉਹ ਛਤਰ ਵੀ ਰਾਜਾ ਰਾਏ ਮਹਾਰਾਜਾ ਝਗਲਾਤੇ ਜਦੋਂ ਉਹਨਾਂ ਪਰਮਾਤਮਾ ਦੇ ਨਾਲ ਜੁੜੇ ਆ। ਅਸੀਂ ਸਾਨੂੰ ਸਿਰਫ ਗੁਰੂ ਸਾਹਿਬ ਜੀ ਦੀ ਸੋਚ ਦੇ ਉੱਤੇ ਪਹਿਰਾ ਦੇਣ ਦੀ ਲੋੜ ਆ, ਸਾਨੂੰ ਉਹਨਾਂ ਦੀ ਬਾਣੀ ਪੜ੍ਹਨੇ ਦੀ ਲੋੜ ਆ, ਬਾਣੀ ਦੇ ਉੱਤੇ ਵਿਚਾਰ ਕਰਨ ਦੀ ਲੋੜ ਆ। ਇਹ ਨਹੀਂ ਕਿ ਅਸੀਂ ਮਤਲਬ ਆਏ, ਕਲਾਕਾਰ ਸੱਦਿਆ, ਇਹ ਭੰਗੜੇ ਪਾਏ, ਇੰਜੋਏ ਕਰਕੇ ਘਰਾਂ ਨੂੰ ਚਲੇ ਗਏ। ਇਹ ਨਾ ਕਰਿਆ ਕਰੋ, ਇਹ ਬਾਣੀ ਦੇ ਬੱਚਿਆਂ ਨੂੰ ਪੜ੍ਹਾਓ। ਇੱਥੇ ਗੁਰੂ ਘਰ ਆ ਤੁਹਾਡੇ, ਗੁਰੂ ਘਰ ਦੇ ਵਿੱਚ ਕੋਈ ਟੀਚਰ ਰੱਖ ਕੇ ਇਹਨਾਂ ਨੂੰ ਬਾਣੀ ਦੇ ਨਾਲ ਵੀ ਜੋੜਿਆ ਕਰੋ। ਜਿਹੜੇ ਬੱਚੇ ਆ ਇੱਧਰ ਉੱਧਰ ਘੁੰਮਦੇ ਆ, ਇੱਥੇ ਜਿੰਨੀਆਂ ਜਥੇਬੰਦੀਆਂ ਆ, ਜਿੰਨੇ ਸਾਡੇ ਗੁਰੂ ਘਰ ਦੀਆਂ ਕਮੇਟੀਆਂ ਆ, ਇੱਕ ਟੀਚਰ ਰੱਖ ਕੇ, ਮੇਰਾ ਖਿਆਲ ਬਾਹਰ ਵਿਦੇਸ਼ੋਂ ਮੁੰਡਿਆਂ ਨੇ ਬਹੁਤ ਹੈਲਪ ਕਰ ਦੇਣੀ ਆ। ਇੱਕ ਇੱਥੇ ਟੀਚਰ ਰੱਖ ਲਓ, ਉਹ ਇਹਨਾਂ ਨੂੰ ਟਿਊਸ਼ਨ ਪੜ੍ਹਾਵੇ ਫਰੀ, ਤਾਂ ਸਾਡੇ ਬੱਚੇ ਜਿਹੜੇ ਆ ਉਹ ਕਿਸੇ ਪਾਸੇ ਜੋਗੇ ਹੋਣ। ਇਹ ਜਿਹੜਾ ਅੱਜ ਉਹਨਾਂ ਨੇ ਇਹ ਕਾਰਜ ਕੀਤਾ ਆ, ਸਾਡੇ ਨਿੱਕੂ ਰਾਮ ਜਨਾਗਲ ਜੀ ਬਹੁਤ ਮਿਹਨਤੀ ਆ, ਬਹੁਤ ਜਥੇਬੰਦੀਆਂ, ਬਹੁਤ ਲੋਕ ਹੈਗੇ ਆ, ਜਿੰਨਾ ਮਰਜ਼ੀ ਉਹਨਾਂ ਨੂੰ ਪੈਸਾ ਭੇਜਦੇ ਪਰ ਕਦੀ ਕਿਸੇ ਨੇ ਹਿਸਾਬ ਨਹੀਂ ਦਿੱਤਾ। ਇਹ ਨਿੱਕੂ ਨਿੱਕੂ ਰਾਮ ਜਨਾਗਲ ਜੀ ਜੋ ਸਤਿਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਦੇ ਵੱਲੋਂ ਇਹ ਮਾਧਿਅਮ ਤੋਂ ਕੰਮ ਕਰਦੇ ਆ, ਔਰ ਇਹ ਕੱਲਾ ਕੱਲਾ ਹਿਸਾਬ ਜੇ ਇਹਨਾਂ ਨੂੰ ਦਸ ਹਜ਼ਾਰ ਭੇਜਤਾ ਤਾਂ ਉਹਦੇ ਵਿੱਚ ਦੋ ਤਿੰਨ ਹਜ਼ਾਰ ਇਹਨਾਂ ਨੇ ਸ਼ੋਅ ਕਰਨਾ ਵੀ ਆ ਬਚ ਗਿਆ। ਇਹ ਇੰਨੇ ਮਿਹਨਤੀ ਆ ਇਹ ਇਹ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆ, ਔਰ ਭੁੱਟਾ ਜੀ ਦਾ, ਸਾਰੀ ਗੁਰੂ ਘਰ ਦੀ ਕਮੇਟੀ ਦਾ ਔਰ ਸਾਰੀਆਂ ਸੰਗਤਾਂ ਦਾ ਮੈਂ ਧੰਨਵਾਦ ਕਰਦਾ। ਡਾਕਟਰ ਬਾਬਾ ਸਾਹਿਬ ਅੰਬੇਡਕਰ, ਉਹਨਾਂ ਨੂੰ ਆਪਾਂ ਇੱਥੇ ਤੱਕ ਨਾ ਰੱਖੀਏ, ਉਹਨਾਂ ਦੀ ਜੋ ਸੋਚ ਆ ਉਹ ਆਪਾਂ ਫੁੱਲਾਂ ਤੱਕ ਭੇਟਾ ਫੁੱਲ ਭੇਟ ਕਰ ਤੱਕ ਨਾ ਜਾਂ ਹਾਰ ਪਾਉਣ ਤੱਕ ਨਾ ਹੋਈਏ। ਅਸੀਂ ਬੱਚਿਆਂ ਨੂੰ ਪੜ੍ਹਾਈਏ, ਪੜ੍ਹ ਕੇ ਤਾਂ ਜੋ ਸਾਡੇ ਭਾਰਤ ਦਾ ਸੰਵਿਧਾਨ, ਜਿਹੜਾ ਸੰਵਿਧਾਨ ਆ ਨਾ, ਇਹਦੇ ਕਰਕੇ ਅੱਜ ਸਾਨੂੰ ਇਕੱਠ ਸਾਨੂੰ ਬਰਾਬਰਤਾ ਦੇ ਹੱਕ ਮਿਲੇ ਆ। ਜਿੱਦਣ ਭਾਰਤੀ ਸੰਵਿਧਾਨ ਅੱਜ ਮਨੂਵਾਦ ਜਿਹੜੇ ਲੋਕ ਆ ਉਹ ਖਤਮ ਕਰਦੇ ਤੁਲੇ ਆ। ਭਾਰਤੀ ਸੰਵਿਧਾਨ ਡਾਕਟਰ ਬਾਬਾ ਸਾਹਿਬ ਭਾਵੇਂ ਸਾਡੇ ਵਿੱਚੋਂ ਗਿਆ ਨੂੰ ਕਾਫੀ ਸਮਾਂ ਹੋ ਗਿਆ, ਜਿੰਨਾ ਚਿਰ ਡਾਕਟਰ ਭਾਰਤੀ ਸੰਵਿਧਾਨ ਸਾਡੇ ਕੋਲ ਆ ਨਾ, ਉਨਾ ਚਿਰ ਡਾਕਟਰ ਬਾਬਾ ਸਾਹਿਬ ਹਮੇਸ਼ਾ ਜਿਉਂਦੇ ਆ। ਉਹਨਾਂ ਨੇ ਉੱਦਣ ਮਰਨਾ ਜਿੱਦਣ ਭਾਰਤੀ ਸੰਵਿਧਾਨ ਬਦਲ ਬਦਲਣਾ। ਆਪਾਂ ਸਾਰੇ ਜਾਣੇ ਪ੍ਰਣ ਕਰੀਏ ਕਿ ਜੋ ਮਨੂਵਾਦੀ ਇੱਦਾਂ ਦੀ ਸੋਚ ਦੇ ਮਾਲਕ ਆ, ਭਾਰਤੀ ਸੰਵਿਧਾਨ ਦੇ ਉੱਤੇ ਇਹਨੂੰ ਖਤਮ ਕਰਦੇ ਤੁਲੇ ਆ, ਆਪਾਂ ਇਕੱਠੇ ਹੋ ਕੇ ਹੰਭਲਾ ਮਾਰੀਏ। ਅਸੀਂ ਵੀ ਸੰਤ ਸਮਾਜ ਵਿੱਚ ਸਾਰੇ ਜਾਣੇ ਅਸੀਂ ਖੂਨ ਦਾ ਕਤਰਾ ਕਤਰਾ ਬਹਾ ਦੇਵਾਂਗੇ, ਪਰ ਭਾਰਤੀ ਸੰਵਿਧਾਨ ਹੱਥੋਂ ਜਾਣ ਨਹੀਂ ਦੇਵਾਂਗੇ। ਪ੍ਰਣ ਕਰੋ ਵੀ ਅਸੀਂ ਸੰਵਿਧਾਨ ਦੇ ਲਈ ਲੜਾਈ ਲੜਾਂਗੇ, ਰੋਡਾਂ ਦੇ ਉੱਤੇ ਬੈਠਾਂਗੇ। ਜਿੱਦਣ ਭਾਰਤੀ ਸੰਵਿਧਾਨ ਬਦਲ ਗਿਆ, ਪਿੱਛੇ ਜੇ ਭਾਰਤ ਦੇ ਸੰਵਿਧਾਨ ਦੇ ਵਿੱਚੋਂ ਕੁਛ ਬਦਲਿਆ ਸੀਗਾ ਨਾ, ਐਸਸੀ ਐਕਟ ਬਦਲਿਆਗਾ, ਤੁਸੀਂ ਲੋਕਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਰੋਡ ਦੇ ਵਿੱਚ ਸਰਕਾਰਾਂ ਦੇ ਨੱਕ ਦੇ ਵਿੱਚ ਸਾਹ ਆਉਣਾ ਬੰਦ ਕਰ ਦਿੱਤਾ ਗਾ, ਸਰਕਾਰਾਂ ਨੂੰ ਵਾਪਸ ਲੈਣਾ ਪਿਆ ਗਾ, ਪਰ ਹਜੇ ਵੀ ਉਹ ਸਰਕਾਰ ਨੇ ਵਾਪਸ ਨਹੀਂ ਲਿਆ।
ਜਵਾਨ ਦੇ ਜਵਾਨੋ ਜਵਾਨੀ ਲ- ਵਾਪਸ ਕਰ ਲਿਆ, ਪਰ ਲਿਖਤੀ ਰੂਪ ਦੇ ਵਿੱਚ ਅਸੀਂ ਉਹ ਵਾਪਸ ਨਹੀਂ ਹੋਇਆ। ਸਾਨੂੰ ਇਹ ਜਿਹੜਾ ਇਕੱਠੇ ਹੋ ਕੇ ਇਹ ਇਹ ਅਸੀਂ ਇਹ ਨਹੀਂ ਦੇਖਣਾ ਕਿ ਇਹ ਫਲ- ਅਸੀਂ ਉਹ ਫਲਾਨੇ ਆ, ਧਮਕੜੇ ਆ, ਇਕੱਠੇ ਹੋਣਾ ਆ। ਇਕੱਠੇ ਹੋ ਗਏ ਤਾਂ ਸਾਡਾ ਜਿਹੜਾ ਭਾਰਤ ਦੀ ਅਸੀਂ ਸੰਵਿਧਾਨ ਦੀ ਰੱਖਿਆ ਕਰ ਸਕਦੇ ਹਾਂ। ਉਹਨਾਂ ਦੇ ਅੱਜ ਪਰਿਨਿਰਵਾਣ ਦਿਵਸ ਤੇ ਮੈਂ ਉਹਨਾਂ ਦੇ ਸ਼ਰ ਚਰਨਾਂ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਵੱਲੋਂ ਸ਼ਰਧਾ ਦੇ ਫੇਰ ਫੁੱਲ ਭੇਟ ਕਰਦਾ ਔਰ ਆਸ ਕਰਦਾ ਕਿ ਬੱਚੇ ਪੜ੍ਹ ਕੇ ਇੱਕ ਸਾਡਾ ਵਧੀਆ ਸਮਾਜ, ਵਧੀਆ ਮਤਲਬ ਸਮਾਜ ਸਮਾਜ ਸਿਰਜਣ, ਜੋ ਜੋ ਸਾਡੇ ਸਮਾਜ ਦੇ ਵਿੱਚ ਕਮੀਆਂ ਆ। ਅੱਜ ਭਾਰਤੀ ਸੰਵਿਧਾਨ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਔਰ ਗੁਰੂ ਰਵਿਦਾਸ ਜੀ ਦਾ ਜੋ ਫਿਲਾਸਫੀ ਆ, ਬੇਗਮਪੁਰਾ ਸ਼ਹਿਰ ਕੋ ਨਾਉ ਬੇਗਮਪੁਰਾ ਸੰਕਲਪ ਜਿਹੜਾ ਆ, ਉਹ ਇੱਥੇ ਗੱਲਾਂ ਨਾਲ ਹੀ ਰਹਿ ਜਾਣਾ। ਉਹਨਾਂ ਦਾ ਗੱਲਾਂ ਦਾ ਉਹ ਤਾਂ ਤਾਂ ਮਤਲਬ ਵਸਣਾ ਜੇ ਅਸੀਂ ਪੜ੍ਹਾ ਲਿਖਾਂਗੇ, ਸੰਘਰਸ਼ ਕਰਾਂਗੇ। ਸਾਡਾ ਪੜ੍ਹਿਆ ਲਿਖਿਆ ਯੂਥ ਤਾਂ ਬਾਹਰ ਵਿਦੇਸ਼ਾਂ ਨੂੰ ਜਾ ਰਿਹਾ। ਇੱਥੇ ਮਤਲਬ ਜਿਹੜਾ ਮੁੰਡੇ ਆ ਨਸ਼ੇੜੀ ਰਹਿ ਜਾਣੇ, ਅਨਪੜ੍ਹ ਰਹਿ ਜਾਣੇ, ਇਹਨਾਂ ਦੇ ਕਿਤੇ ਬੇਗਮਪੁਰੇ ਵਸਾ ਲੈਣੇ ਆ। ਇਸ ਕਰਕੇ ਆਪਾਂ ਮਤਲਬ ਪੜ੍ਹਨ ਕਰੀਏ, ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈਏ ਔਰ ਨੌਜਵਾਨ ਜਿਹੜੇ ਬਾਹਰੋਂ ਬਹੁਤ ਹੈਲਪ ਕਰਨ ਨੂੰ ਤਿਆਰ ਆ। ਬੱਚਿਆਂ ਨੂੰ ਮਤਲਬ ਨਾ ਬਾਹਰ ਘਰਾਂ ਤੋਂ ਘੱਟ ਘੁੰਮਣ ਦਿਆ ਕਰੋ। ਜਦੋਂ ਜਾਂਦੇ ਇਹਨਾਂ ਦਾ ਪਿੱਛਾ ਕਰਿਆ ਕਰੋ, ਤਾਂ ਇਹਨਾਂ ਨੂੰ ਪਤਾ ਲੱਗੇ ਸਾਡੇ ਮਾਂ ਪਿਓ ਪਿੱਛਾ ਕਰਦੇ ਸੀ ਵੀ ਇਹਨਾਂ ਦਾ ਪਿੱਛਾ ਨਹੀਂ ਕਰਦੇ। ਬੱਚੇ ਜਿਹੜੇ ਆ ਇਹਨਾਂ ਦੀ ਆਦਤਾਂ ਜਿਹੜੀਆਂ ਵਿਗੜਦੀਆਂ, ਇਹਨਾਂ ਨੂੰ ਪੜ੍ਹ ਪੜ੍ਹਨ ਲਾਇਆ ਕਰੋ। ਮੈਂ ਕਮੇਟੀ ਨੂੰ ਵੀ ਮਤਲਬ ਬੇਨਤੀ ਕਰਦਾ ਕਿ ਇੱਕ ਟੀਚਰ ਬਾਹਰਲੇ ਬਾਹਰਲੇ ਜਿਹੜੇ ਨੌਜਵਾਨ ਆ ਉਹ ਸੇਵਾ ਕਰਨਗੇ। ਇੱਥੇ ਜ਼ਰੂਰ ਟੀਚਰ ਰੱਖੋ, ਬੱਚਿਆਂ ਨੂੰ ਜਿਹੜੇ ਆ ਟਿਊਸ਼ਨ ਫ੍ਰੀ ਪੜ੍ਹਾਈ ਜਾਵੇ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਦਾਸ ਮਹਾਰਾਜ ਕੀ।